ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਇਹ ਜਿਹੜਾ ਚੰਡੀਗੜ੍ਹ ਰੋਡ ਤੇ ਧਰਨਾ ਪ੍ਰਦਰਸ਼ਨ ਕੀਤਾ ਗਿਆ?
ਜੈ ਸ਼੍ਰੀ ਰਾਮ। ਇਹ ਕੋਈ ਰਾਜਨੀਤਿਕ ਮੰਚ ਵੱਲੋਂ ਪ੍ਰਦਰਸ਼ਨ ਨਹੀਂ ਕੀਤਾ ਗਿਆ। ਇਹ ਸਾਡੇ ਸਮਾਜ ਦੇ ਜਿੰਨੇ ਸਾਥੀ ਸਮਾਜ ਨੂੰ ਪਿਆਰ ਕਰਨ ਵਾਲੇ, ਰਾਸ਼ਟਰ ਨੂੰ ਪਿਆਰ ਕਰਨ ਵਾਲੇ, ਰਾਸ਼ਟਰੀ ਮਹਾਂਵੀਰ ਸੈਨਾ ਵੱਲੋਂ ਅੱਜ ਅਸੀਂ ਜੋ ਆਦਿ ਪੁਰਸ਼ ਫਿਲਮ ਹੈ ਤੇ ਕੈਰੀ ਓਨ ਜੱਟਾ ਫਿਲਮ ਹੈ, ਜਿਸ ਵਿੱਚ ਸਾਡੇ ਸਨਾਤਨ ਧਰਮ ਨੂੰ ਲੈ ਕੇ ਵੱਖ-ਵੱਖ ਟਿੱਪਣੀਆਂ ਕੀਤੀਆਂ ਗਈਆਂ। ਆਦਿ ਪੁਰਸ਼ ਫਿਲਮ ਦੇ ਵਿੱਚ ਭਗਵਾਨ ਰਾਮ ਜੀ ਦਾ ਰੋਲ ਅਤੇ ਹਨੂੰਮਾਨ ਜੀ ਦਾ ਰੋਲ ਜਿਸ ਤਰੀਕੇ ਨਾਲ ਦਿਖਾਇਆ ਗਿਆ ਕਿ ਪੂਛ ਤੇ ਕੱਪੜਾ ਬੰਨ੍ਹ ਕੇ ਤੇਲ ਵੀ ਤੇਰੇ ਪਿਓ ਦਾ, ਕੱਪੜਾ ਵੀ ਤੇਰੇ ਪਿਓ ਦਾ ਤੇ ਜਲੂਗੀ ਵੀ ਤੇਰੇ ਪਿਓ ਦੀ, ਇਸ ਤਰ੍ਹਾਂ ਦੀਆਂ ਟਿੱਪਣੀਆਂ ਉਸ ਫਿਲਮ ਵਿੱਚ ਕੀਤੀਆਂ ਗਈਆਂ। ਉਸੇ ਤਰ੍ਹਾਂ ਕੈਰੀ ਓਨ ਜੱਟਾ ਦੇ ਵਿੱਚ ਜੋ ਸਾਡੇ ਪੰਡਤਾਂ ਨੂੰ ਕੋਈ ਦਿਨ ਤਿਉਹਾਰ ਜਿੱਦੇ ਸ਼ੁਭਕਾਰੀ ਹੈ, ਵਿਆਹ ਤੋਂ ਲੈ ਕੇ ਕੋਈ ਵੀ ਦੁੱਖ ਸੁੱਖ ਵਿੱਚ ਅਸੀਂ ਪੰਡਤਾਂ ਨੂੰ ਪੂਜਦੇ ਹਾਂ, ਪੰਡਤਾਂ ਹੱਥੋਂ ਹਵਨ ਤੇ ਸਾਡੇ ਦੀ ਇੱਕ ਮਹੱਤਤਾ, ਕਿਸੇ ਦੇ ਘਰੇ ਪ੍ਰਵੇਸ਼ ਕਰਾਉਣਾ ਹੋਵੇ, ਕੁਛ ਕਰਾਉਣਾ ਹੋਵੇ, ਅਸੀਂ ਹਵਨ ਕਰਾਉਂਦੇ ਹਾਂ। ਉਹਦੇ ਵਿੱਚ ਹਵਨ ਦਾ ਉਡਾਇਆ ਗਿਆ, ਪੰਡਤ ਜੀ ਦਾ ਉਡਾਇਆ ਗਿਆ। ਰੋਸ ਵਜੋਂ ਅੱਜ ਅਸੀਂ ਰਾਸ਼ਟਰੀ ਮਹਾਂਵੀਰ ਸੈਨਾ ਵੱਲੋਂ ਸਾਰੇ ਸਹਿਯੋਗ ਨਾਲ ਅੱਜ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਕਿ ਇਹੋ ਜਿਹੀਆਂ ਫਿਲਮਾਂ ਸਾਡੇ ਸਮਾਜ ਵਿੱਚ ਸਾਡੇ ਸਨਾਤਨ ਨੂੰ ਠੇਸ ਪਹੁੰਚਾਇਆ ਜਿਨ੍ਹਾਂ ਨੇ, ਇਹ ਨਹੀਂ ਲੱਗਣੀਆਂ ਚਾਹੀਦੀਆਂ ਤੇ ਨਾ ਚੱਲਣੀਆਂ ਚਾਹੀਦੀਆਂ।
ਪੁਤਲਾ ਤੁਹਾਡੇ ਵੱਲੋਂ ਫੂਕਿਆ ਗਿਆ ਕਿ ਹੋਰ ਵੀ ਜਥੇਬੰਦੀਆਂ ਨੇ ਫੂਕਿਆ ਗਿਆ?
ਇਹ ਰਾਸ਼ਟਰੀ ਮਹਾਂਵੀਰ ਸੈਨਾ ਵੱਲੋਂ ਕੀਤਾ ਗਿਆ। ਇਹ ਸਮਾਜ ਸੰਗਠਨ ਵਿੱਚ ਕੋਈ ਵੀ ਪੋਲੀਟੀਕਲ ਕੋਈ ਦਖਲ ਨਹੀਂ।
ਕਰੀਏ ਜੀ।
ਹਾਂਜੀ।
ਹਾਂਜੀ ਜੀ।
ਸਾਰਿਆਂ ਨੂੰ ਜੈ ਸ਼੍ਰੀ ਰਾਮ। ਜਿਵੇਂ ਸਾਰਿਆਂ ਨੂੰ ਪਤਾ ਹੈ, ਆਦਿ ਪੁਰਸ਼ ਮੂਵੀ ਤੇ ਉਸ ਤੋਂ ਬਾਅਦ ਕੈਰੀ ਓਨ ਜੱਟਾ ਮੂਵੀ, ਜਿਹੜੀ ਪੰਜਾਬੀ ਮੂਵੀ ਗਿੱਪੀ ਗਰੇਵਾਲ ਨੇ ਪ੍ਰੋਡਿਊਸਰ ਦੇ, ਇਹ ਹਮੇਸ਼ਾ ਸ਼ੁਰੂ ਤੋਂ ਹੀ ਹੁੰਦਾ ਆ ਰਿਹਾ ਬਾਲੀਵੁੱਡ ਤੇ ਟੋਲੀਵੁੱਡ ਵੀ ਅੱਜ ਸ਼ੁਰੂ ਹੋਇਆ ਕਿ ਸਮਾਜ ਦਾ ਕਿਵੇਂ ਮਜ਼ਾਕ ਉਡਾ ਰਿਹਾ। ਲਗਾਤਾਰ ਇਹ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ, ਬਿਲਕੁਲ ਬਰਦਾਸ਼ਤ ਨਹੀਂ ਕੀਤੀਆਂ ਗਈਆਂ। Punjab ਦੇ ਵਿੱਚ ਤੁਸੀਂ ਦੇਖ ਲਓ, ਪੰਜਾਬੀ ਵਿੱਚ ਹੁਣ ਇੱਦਾਂ ਦੇ ਵਿੱਚ ਸਿੜ ਕੇ ਇੱਦਾਂ ਮਾਨੀ ਕਰ ਰਹੇ ਹਿੰਦੂ ਧਰਮ ਨੂੰ, ਇਹ ਬਰਦਾਸ਼ਤ ਨਹੀਂ ਹੈਗਾ। ਕੱਲ੍ਹ ਤੋਂ ਪਰਸੋਂ ਦੇ ਵਿੱਚ ਵਿੱਚ ਅਸੀਂ ਆਫਿਸ ਜਾਵਾਂਗੇ ਤੇ ਮੂਵੀ ਦਾ ਬੈਨ ਮੰਗ ਪੱਤਰ ਦੇਵਾਂਗੇ ਉੱਥੇ ਆ ਕੇ।
ਕਹਿਣਾ ਕੀ ਹੈਗਾ ਤੁਹਾਡਾ? ਮੂਵੀਆਂ ਹੈਗੀਆਂ ਪਹਿਲਾਂ ਦੀਆਂ ਬਹੁਤ ਸਾਰੀਆਂ, ਜਿਹਦਾ ਰੋਸ ਪ੍ਰਦਰਸ਼ਨ ਹੋਇਆ, ਪਰ ਫੇਰ ਦੁਬਾਰਾ ਚੱਲ ਜਾਂਦੀਆਂ।
ਇਹ ਜੀ ਹੁਣ ਅਸੀਂ ਸੈਂਸਰ ਬੋਰਡ ਜਿਹੜੇ ਚੇਅਰਮੈਨ ਹੈਗੇ ਉਹਨਾਂ ਨੂੰ ਕਹਾਂਗੇ ਕਿ ਆਹ ਚੀਜ਼ ਬਰਦਾਸ਼ਤ ਨਹੀਂ ਹੈ, ਜੇ ਅੱਗੇ ਤੋਂ ਹੋਏਗਾ ਕਿ ਸੜਕਾਂ ਜਾਂਗੇ ਹਿੰਦੂ ਤੇ ਅਸੀਂ ਸਾਡਾ ਸਾਰਾ ਜਿਹੜਾ ਹੈਗਾ ਮਹਾਂਵੀਰ ਸੈਨਾ ਇਹਦੇ ਵਾਸਤੇ ਵੀ
ਤੁਹਾਨੂੰ ਲੱਗ ਰਿਹਾ ਜੀ ਬਾਲੀਵੁੱਡ ਤੋਂ ਬਾਅਦ ਜਿਹੜਾ ਪੰਜਾਬੀ ਫਿਲਮਾਂ ਵੀ ਹਿੰਦੂ ਧਰਮ ਤੇ ਅਟੈਕ ਕਰਨ ਲੱਗ
ਤੁਸੀਂ ਆਪ ਦੇਖੋ ਜੀ ਕੀ ਹੋ ਰਿਹਾ। ਆਪਾਂ ਹੋਰ ਪੁਰਾਣੀ ਮੂਵੀ ਦੇਖਦੇ, ਕੀ ਕਰਦੇ ਕੀ ਹੈ? ਪੰਡਤਾਂ ਦਾ ਮਜ਼ਾਕ, ਪੰਡਤ ਜੀ ਦਾ ਬੜਾ ਮਜ਼ਾਕ ਉਡਾਇਆ ਜਾਂਦਾ ਹੈ, ਧਰਮ ਦਾ ਮਜ਼ਾਕ ਉਡਾਇਆ ਜਾਂਦਾ ਹੈ, ਹੋਰ ਧਰਮ ਦਾ ਕਿਉਂ ਨਹੀਂ ਉਡਾਉਂਦੇ? ਸਿਰਫ ਹਿੰਦੂ ਹੀ ਕਿਉਂ ਟਾਰਗੇਟ ਨੇ? ਹਿੰਦੂ ਧਰਮ ਕਿਉਂ ਟਾਰਗੇਟ ਹੁੰਦਾ ਹੈ? ਇਹ ਅਸੀਂ ਪੁੱਛਦੇ ਹਾਂ ਅੱਜ।
ਪੁਤਲਾ ਅੱਜ ਫੂਕਿਆ ਤੁਸੀਂ, ਜਿੱਦਾਂ ਕਈ ਦੇਖਦੇ ਉਹਨਾਂ ਦੇ ਵਿੱਚ ਰੰਗ ਦਾ ਹੁੰਦਾ, ਪਰ ਤੁਹਾਡੇ ਨਿਊਜ਼ ਹੀ ਇੱਕ ਸਾੜਿਆ ਗਿਆ ਨਾਲ।
ਹਾਂਜੀ। ਨਿਊਜ਼ ਪੇਪਰਸ ਐਂਡ ਮੀਡੀਆ ਦੇ ਵਿੱਚ ਯੋਗ ਹੁੰਦਾ, ਮੀਡੀਆ 'ਚ ਕੁਝ ਨਹੀਂ ਬੋਲਦੀ। ਆਪ ਦੇਖਿਆ ਇਹ ਚੀਜ਼ਾਂ ਕਦੀ ਹੈ ਮੂਵੀ ਜੀ ਰਿਵਿਊ ਕਿੱਦਾਂ ਨੇ, ਤੁਸੀਂ ਦੇਖੀ ਹੈ ਬੰਦੇ ਮੂਵੀ।
ਸਵਾਲ ਇਹ ਨਹੀਂ ਹੈਗਾ ਸਰ, ਮੇਰਾ ਸਵਾਲ।